ਸਤਿ ਸ਼੍ਰੀ ਅਕਾਲ ਦੋਸਤੋ, ਤੇ ਅੱਜ ਆਪਾਂ ਪਹੁੰਚੇ ਹਾਂ Sardulgarh ਵਿਖੇ ਉਸ ਜਗ੍ਹਾ ਦੇ ਉੱਪਰ ਜਿੱਥੇ ਕਿ ਇਤਿਹਾਸਕ ਫੱਟਿਆਂ ਵਾਲੇ ਪੁਲ ਦਾ ਜੋ ਉਸਾਰੀ ਦਾ ਕੰਮ ਚੱਲ ਰਿਹਾ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਘੱਗਰ ਦਰਿਆ ਦੇ ਵਿੱਚ ਜੋ ਭਿਆਨਕ ਹੜ੍ਹ ਆਏ ਹੋਏ ਸੀ, ਤਾਂ ਉਸ ਵਕਤ ਜੋ ਪਾਣੀ ਦੇ ਨਾਲ ਨਾਲ ਪਿੱਛੋਂ ਕੇਲੀਆਂ ਵੀ ਬਹੁਤ ਜ਼ਿਆਦਾ ਆ ਰਹੀਆਂ ਸੀ। ਸੋ ਉਹੀ ਕੇਲੀਆਂ ਇਸ ਫੱਟਿਆਂ ਵਾਲੇ ਪੁਲ ਦੇ ਵਿੱਚ ਜੋ ਫਸ ਰਹੀਆਂ ਸੀ, ਸੋ ਸ਼ਹਿਰ ਵਾਲੇ ਪਾਸੇ ਬਹੁਤ ਜ਼ਿਆਦਾ ਖਤਰਾ ਵੱਧ ਗਿਆ ਸੀ, ਤਾਂ ਉਸ ਵਕਤ ਮਜਬੂਰੀ ਬਸ ਇਸ ਪੁਲ ਨੂੰ ਤੋੜਨਾ ਪਿਆ ਸੀ। ਤੇ ਇਸ ਦੇ ਨਾਲ ਹੀ ਹਲਕਾ Sardulgarh ਤੋਂ ਐਮਐਲਏ ਗੁਰਪ੍ਰੀਤ ਸਿੰਘ ਜੀ ਬਾਣਾਵਾਲੀ, ਉਹਨਾਂ ਵੱਲੋਂ ਵਾਅਦਾ ਕੀਤਾ ਗਿਆ ਸੀ ਕਿ ਇਸ ਪੁਲ ਨੂੰ ਹੋਰ ਵੀ ਜ਼ਿਆਦਾ ਮਜ਼ਬੂਤ ਦੁਬਾਰਾ ਤੋਂ ਬਣਾਇਆ ਜਾਵੇਗਾ ਅਤੇ ਚੌੜਾ ਬਣਾਇਆ ਜਾਵੇਗਾ। ਤੇ ਤੁਸੀਂ ਹੁਣ ਦੇਖ ਸਕਦੇ ਹੋ ਉਸ ਵਾਅਦੇ ਨੂੰ ਜੋ ਪੂਰਾ ਕੀਤਾ ਜਾ ਰਿਹਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਜੋ ਸਟੈਪ ਬਾਈ ਸਟੈਪ ਜੋ ਪੁਲ ਦਾ ਕੰਮ ਚੱਲ ਰਿਹਾ ਹੈ। ਸੋ ਪਹਿਲਾਂ ਵੀ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾਇਆ ਸੀ ਕਿ ਸਭ ਤੋਂ ਪਹਿਲਾਂ ਸੋਲਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਐਮਐਲਏ ਸਾਹਿਬ ਅਤੇ ਸਵਾਮੀ ਵਿਵੇਕਾਨੰਦ ਜੀ ਜੱਸੀ ਪੋਹ ਵਾਲੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਇਸ ਪੁਲ ਦਾ ਨੀਂਹ ਪੱਥਰ ਰੱਖਿਆ ਗਿਆ। ਤੇ ਉਸ ਤੋਂ ਬਾਅਦ ਇੱਕ ਤਸਵੀਰ ਤੁਹਾਨੂੰ ਦਿਖਾਈ ਸੀ ਕਿ ਜੋ ਥੋੜਾ ਬਹੁਤ ਤਿੰਨ ਚਾਰ ਮਹੀਨੇ ਪਹਿਲਾਂ ਪਾਣੀ ਆਇਆ ਸੀ, ਤਾਂ ਉਸ ਵਕਤ ਜੋ ਪੁਲ ਦਾ ਕੰਮ ਰੋਕਿਆ ਗਿਆ ਸੀ, ਕੁਝ ਕੰਮ ਹੋ ਗਿਆ ਸੀਗਾ ਤੇ ਕੁਝ ਕੰਮ ਹਜੇ ਬਾਕੀ ਸੀ। ਤੇ ਹੁਣ ਤੁਸੀਂ ਤੇ ਤੀਸਰੀ ਤਸਵੀਰ ਦੇਖ ਰਹੇ ਹੋ, ਜੋ ਤੀਜੀ ਤਸਵੀਰ ਦੇ ਤੁਹਾਨੂੰ ਦਿਖਾਇਆ ਜਾ ਰਿਹਾ ਹੈ ਕਿ ਜੋ ਪਿੱਲਰ ਖੜੇ ਕਰ ਦਿੱਤੇ ਗਏ ਨੇ, ਤਾਂ ਇਹਨਾਂ ਪਿੱਲਰਾਂ ਦੇ ਉੱਤੇ ਜੋ ਤੁਸੀਂ ਇਹ ਗਾਡਰ ਦਿਖਾਏ ਗਏ ਨੇ ਤੁਹਾਨੂੰ ਤਸਵੀਰਾਂ ਦੇ ਵਿੱਚ, ਇਹ ਗਾਡਰ ਪਿੱਲਰਾਂ ਦੇ ਉੱਤੇ ਖੜੇ ਕੀਤੇ ਜਾਣਗੇ ਤੇ ਇਸ ਦੇ ਉੱਤੇ ਹੀ ਸਪੋਰਟਾਂ ਲਗਾ ਕੇ ਜੋ ਚਾਦਰ ਲਗਾਈ ਜਾਵੇਗੀ। ਤੇ ਤੁਸੀਂ ਦੇਖੋਗੇ ਕਿ ਇਹ ਪੁਲ ਕੁਝ ਦਿਨਾਂ ਦੇ ਵਿੱਚ ਹੀ ਬਣ ਕੇ ਤਿਆਰ ਹੋ ਜਾਵੇਗਾ। ਤੇ ਇਸ ਦੇ ਨਾਲ ਹੀ Sardulgarh ਤੋਂ ਭੁੰਦੜ, ਮੱਤੜ, ਕਾਨੇਵਾਲਾ, ਲਹਿੰਗੇਵਾਲਾ ਵੱਖ-ਵੱਖ ਪਿੰਡਾਂ ਨੂੰ ਇਹ ਜੋੜਨ ਵਾਲਾ ਪੁਲ ਜੋ ਆਸ-ਪਾਸ ਦੇ ਲੋਕਾਂ ਦੇ ਲਈ ਇਹ ਵਰਦਾਨ ਸਾਬਿਤ ਹੋਵੇਗਾ। ਅਤੇ ਜਿੱਥੋਂ ਤੱਕ ਮੈਨੂੰ ਆਸ ਹੈ ਕਿ ਇਹ ਪੁਲ ਇੱਕ ਜਨਵਰੀ, ਤੇਰਾਂ ਜਨਵਰੀ ਜਾਂ ਛੱਬੀ ਜਨਵਰੀ, ਇਹ ਤਿੰਨ ਤਰੀਕਾਂ ਦੇ ਵਿੱਚ ਵਿੱਚ ਇਸ ਪੁਲ ਦਾ ਜੋ ਉਦਘਾਟਨ ਹੋ ਸਕਦਾ ਹੈ, ਉਦੋਂ ਤੱਕ ਜੋ ਇਹ ਬਣ ਕੇ ਤਿਆਰ ਹੋ ਜਾਵੇਗਾ। ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਜੋ ਵੱਡੇ ਤੋਂ ਵੱਡਾ ਕੰਮ ਹੁੰਦਾ ਹੈ ਉਹ ਜਲਦੀ ਹੋ ਜਾਂਦਾ ਹੈ ਅਤੇ ਕੋਈ ਛੋਟਾ ਜਿਹਾ ਕੰਮ ਰਹਿ ਜੇ ਤਾਂ ਉਸ ਕੰਮ ਤੇ, ਛੋਟੇ ਜਿਹੇ ਕੰਮ ਤੇ ਬਹੁਤ ਜ਼ਿਆਦਾ ਸਮਾਂ ਲੱਗ ਜਾਂਦਾ ਹੈ। ਤਾਂ ਆਪਾਂ ਕਹਿ ਸਕਦੇ ਹਾਂ ਹੁਣ ਕਿ ਜੋ ਹਾਥੀ ਲੰਘ ਗਿਆ ਹੈ, ਬਸ ਇਕੱਲੀ ਇੱਕ ਪੂਛ ਰਹਿ ਗਈ ਹੈ, ਜਾਂ ਜਿਵੇਂ ਆਪਾਂ ਕਹਿ ਦਈਏ ਸ਼ੇਰ ਦੇ ਵਿੱਚੋਂ ਆਪਾਂ ਪੂਣੀ ਕੱਤ ਲਈ ਹੈ, ਤਾਂ ਥੋੜਾ ਬਹੁਤ ਜੋ ਇਹ ਕੰਮ ਰਹਿ ਗਿਆ ਹੈ, ਤਾਂ ਫਿਰ ਤੋਂ ਜੋ ਇਹ ਇਤਿਹਾਸਿਕ ਫੱਟਿਆਂ ਵਾਲਾ ਪੁਲ ਆਪਣਾ ਜੋ ਨਾਮ ਚਮਕਾਏਗਾ। ਤੇ ਤੁਸੀਂ ਤੁਹਾਨੂੰ ਅਸੀਂ ਤਸਵੀਰਾਂ ਦਿਖਾਈਆਂ ਤੇ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਅਤੇ ਕਮੈਂਟ ਕਰਕੇ ਜਰੂਰ ਦੱਸਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹ Sardulgarh ਤੋਂ ਪਰਲੇ ਪਾਰ ਜਾਣ ਵਾਲੇ ਜੋ ਲੋਕਾਂ ਤੱਕ ਇਹ ਵੀਡੀਓ ਪਹੁੰਚ ਸਕੇ, ਤਾਂ ਜੋ ਉਹਨਾਂ ਨੂੰ ਆਉਣਾ ਜਾਣਾ ਸੌਖਾ ਹੋ ਸਕੇ। ਜੋ ਕਿ ਗਊਸ਼ਾਲਾ ਵਾਲਾ ਜੋ ਲਵੇ ਪੁਲ ਲੱਗਦਾ ਹੈ, ਘੱਗਰ ਪੁਲ ਲੱਗਦਾ ਹੈ, ਉਹਨਾਂ ਨੂੰ ਜਿਵੇਂ ਰੋੜੀ, ਸੂਰਤੀਆ ਜਾਂ ਕਾਨੇ ਵਾਲਾ, ਲਹਿੰਗੇ ਵਾਲਾ, ਉਸ ਪਿੰਡਾਂ ਤੋਂ ਜੋ ਲੋਕ ਆਉਂਦੇ ਨੇ ਉਹਨਾਂ ਨੂੰ ਉਸ ਪੁਲ ਦੇ ਉੱਤੋਂ ਦੀ ਆਉਣਾ ਪੈਂਦਾ ਹੈ ਸ਼ਹਿਰ ਦੇ ਵਿੱਚ ਕੰਮ ਕਰਨ ਦੇ ਲਈ। ਸੋ ਉਹਨਾਂ ਨੂੰ ਉਸ ਪੁਲ ਦੇ ਉੱਤੋਂ ਦੀ ਆਉਣ ਦੀ ਬਜਾਏ ਉਹ ਇਸ ਪੁਲ ਦੇ ਉੱਤੋਂ ਦੀ ਲੰਘਣ, ਸਮੇਂ ਸਿਰ ਆਪਣੇ ਟੈ ਕੰਮ ਤੇ ਪਹੁੰਚ ਸਕਣ ਅਤੇ ਉਹਨਾਂ ਦਾ ਟਾਈਮ ਬਚ ਸਕੇ।
ਤਾਂ ਇਸ ਦੇ ਨਾਲ ਹੀ ਜੇ।
ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ, ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਅਤੇ ਆਪਣੇ ਦੋਸਤਾਂ ਤੱਕ ਜ਼ਰੂਰ ਇਸ ਵੀਡੀਓ ਨੂੰ ਪਹੁੰਚਾਓ।